ਸਾਡਾ ਪਿੰਡ ਕੋਟਲੀ ਸੂਰਤ ਮੰਡੀ ਹੈ ਜੀ ਤਸੀਲ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਇਹਦਾ ਨਾਮ ਪਰਮਜੀਤ ਸਿੰਘ ਹੈ ਜੀ ਮੇਰਾ ਗਗਨਦੀਪ ਸਿੰਘ ਭਤੀਜਾ ਲੱਗਦਾ ਸੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਸਾਊਦੀ ਅਰਬ ਗਿਆ ਸੀਗਾ ਤੇ ਉੱਥੇ ਅਚਾਨਕ ਉਹਨੂੰ ਅਟੈਕ ਹੋਣ ਨਾਲ ਜਿਹੜੀ ਉਹ ਮੌਤ ਹੋ ਗਈ ਤੇ ਉਹ ਸਾਨੂੰ ਪਤਾ ਲੱਗਾ ਕੱਲ ਉਹਨਾਂ ਦੇ ਜੋ ਸੰਪਰਕ ਜਿਹੜੇ ਸੀ ਉਧਰੋਂ ਮੁੰਡੇ ਉਹਨਾਂ ਦੱਸਿਆ ਇਦਾਂ ਕਰਕੇ ਗਗਨਦੀਪ ਜੀ ਦੀ ਵਕ ਹੋ ਗਈ ਪਰੀਬ ਦੋ ਦਿਨ ਹੋ ਜਾਣ ਲੱਗੇ ਆ ਜੀ ਪ੍ਰਕਾਰ ਦਾ ਅਧਿਕਾਰੀ ਜਾਂ ਫਿਰ ਕੋਈ ਜਥੇਬੰਦੀਆਂ ਤੁਹਾਡੇ ਕੋਲ ਆਈਆਂ ਹਨ ਜੀ ਨਹੀਂ ਕੋਈ ਨਹੀਂ ਆਇਆ ਅਜੇ ਤੱਕ ਕੀ ਮੰਨ ਕਰਦੇ ਤੁਸੀਂ ਮੰਗ ਸਰਕਾਰ ਕੋ ਇਹੋ ਕਰਦੇ ਆ ਜੀ ਜਿਹੜੀ ਡੈੱਡ ਬੋਡੀ ਆ ਉਹ ਗਗਨਦੀਪ ਸਿੰਘ ਦੀ ਸਰਕਾਰ ਮਾਇਤ ਕਰੇ ਸਾਡੀ ਇੱਥੇ ਲਿਆਉਣ ਤੇ ਉਹ ਜੋ ਉਹ ਬੰਦਾ ਮਰੀ تیرਵਾਜਾ ਨਾਲ ਉਹਦਾ ਸੰਸਕਾਰ ਕੀਤਾ ਜਾਵੇ ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਤੇ ਇਹ ਕ ਸਰਕਾਰਾਂ ਵੱਲੋਂ ਇੱਥੇ ਇਹਨਾਂ ਦੇ ਰੋਜ਼ਗਾਰ ਦਾ ਇੰਤਜ਼ਾਮ ਕੀਤਾ ਜਾਵੇ ਇਹ ਜੋ ਪਿਛਤਾ ਵੇ ਦੇ ਜੀ ਜੇ ਇੱਥੇ ਬੱਚਿਆਂ ਨੂੰ ਰੋਟੀ ਰੋਟੀ ਮਿਲਦੀ ਆ ਤੇ ਫਿਰ ਵਿਦੇਸ਼ ਜਾਣ ਦੀ ਕੀ ਜ਼ਰੂਰਤ ਹੀ ਕੋਈ ਨਹੀਂ ਕੋਲ ਤੇ ਨਾ ਰੋਜ਼ਗਾਰ ਹੋਣ ਕਾਰਨ ਹੀ ਬੱਚੇ ਵਿਦੇਸ਼ ਜਾ ਰਹੇ ਨੇ ਤੇ ਜੀ ਗਗਨਦੀਪ ਸਾਡਾ ਬੱਚਾ ਪਿੰਡ ਕੋਲਨੀ ਸੂਤ ਮੰਡੀ ਗੁਰਦਾਸਪੁਰ ਡਿਸਟ੍ਰਿਕਟ ਜੇਰਾਬਾਪਾ ਨਾਨਕ ਤਹਿਸੀਲ ਤੋਂ ਜੀ ਬਹੁਤ ਗਰੇਵ ਕਰਦਾ ਬੱਚਾ ਹੈ ਰੋਜ਼ੀ ਰੋ ਟਿਕਮਾਣ ਰਹਾ ਤੇ ਸੌਥੀਰ ਬਗਿਆ ਇਸ ਹਾਲ 7-7 ਸਾਲ ਡੇਢ ਹੋ ਗਿਆ ਉਥੇ ਪਤਾ ਨਹੀਂ ਕੀ ਤੈ ਕੋਆ ਕੀ ਹੋਇਆ ਜੀ ਮਾਰਾ ਪੂਰਾ ਹੋ ਗਿਆ ਜੀ ਪਰਿਵਾਰ ਬਹੁਤ ਗਰੀਬ ਹੈ ਤੇ ਇਹ ਇਹਨਾਂ ਪੀ ਸਰਕਾਰ ਇਹਨਾਂ ਦੀ ਮਦਦ ਕਰੇ ਉਹ ਬੱਚੇ ਦੀ ਡੱਡ ਭਾਗੀ ਇੱਥੇ ਇਹਨਾਂ ਨੂੰ ਜੀ ਉਹਦਾ ਰੀਤੀ ਰਿਵਾਜਾਂ ਦਾ ਵੀ ਤੇ ਸਸਕਾਰ ਕਰ ਦੇਖੋ ਜੀ ਜੇ ਸਰਕਾਰਾਂ ਇੱਥੇ ਰੋਜੀ ਰੋਟੀ ਦਿੰਦੀਆਂ ਤੇ ਇਹੋ ਜਿਹੇ ਬੱਚਿਆਂ ਨੂੰ ਬਾਹਰ ਜਾਂਦੇ ਕੀ ਲੋੜ ਐ ਇੱਥੇ ਕਮਾ ਕੇ ਰੋਟੀ ਖਾ ਸਕਦੇ ਨੇ 16 ਬੱਚਾ ਇਸ ਲੰਮਾ ਜਵਾਨੇ ਤੇ ਜਿੰਨਾ ਮਰਜੀ ਇੱਥੇ ਕੰਮ ਕਰ ਸਕਦਾ ਜੇ ਕੰਮ ਹੁੰਦਾ ਤੇ ਪਰ ਇਥੇ ਕੋਈ ਕੰਮ ਹੀ ਨਹੀਂ ਸਰਕਾਰ ਕਰਦੀ ਦਿੰਦੀ ਕੋਈ ਕੰਮ ਤੇ ਕੀ ਕਰਨਾ ਇੱਥੇ ਕੱਲ ਦੀ ਡੈੱਥ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਨੁਮਾਇੰਦਾ ਆਇਆ ਜੀ ਦੇਖੋ ਜੀ ਅਸੀਂ ਤਰੀਕਾ ਵੇਖਿਆ ਕੋਈ ਆਇਆ ਜਾਂ ਨਹੀਂ ਆਇਆ ਪਰ ਮੇਰੇ ਖਿਆਲ ਜਦੇ ਇੱਥੇ ਕੋਈ ਪ੍ਰਸ਼ਾਸਨ ਦਾ ਕੋਈ ਮਤਲਬ ਜੀ ਕੋਈ ਇੱਥੇ ਨਹੀਂ ਪਹੁੰਚਿਆ ਇਹਨਾਂ ਕੋਲ ਕੀ ਮੰਗ ਕਰਦੇ ਨੇ ਸਰਕਾਰ ਤੋਂ ਅਸੀਂ ਤੇ ਇਹੋ ਸਰਕਾਰ ਕੋ ਮੰਗ ਕਰਦੇ ਆ ਵੀ ਚਲੋ ਇਹਨਾਂ ਦੀ ਮਤ ਦਿੱਤੀ ਜਾਏ ਤੇ ਉਹ ਬੱਚੇ ਦੀ ਡੈੱਡ ਬਾਡੀ ਇੱਥੇ ਆ ਜੇ ਤੇ ਇਹ ਆਪਣੇ ਦੀ ਰੀਤੀ ਰਵਾਜਾਂ ਨਾਲ ਦਾ ਚਲੋ ਸੰਸਕਾਰ ਕਰਨ ਇਹ ਗਗਨਦੀਪ ਸਿੰਘ ਸੀਗਾ ਪਿੰਡ ਕੋਟਲੀ ਸੂਰਤ ਮੱਲੀਆਂ ਤਸੀਲ ਡੇਰਾ ਬੱਬਾ ਨਾਲ ਗੁਰਦਾਸਪੁਰ ਇਹ ਆਪਣੇ ਚੰਗੇ ਭੁਇਕ ਵਾਸਤੇ ਗਿਆ ਸੀਗਾ 사ਉਦੀ ਅਰਬ ਅਚਾਰਾ ਕਰਜ਼ਾ ਚੁੱਕ ਕੇ ਇਥੋਂ ਆਪਣਾ ਲੈ ਕੇ ਗਿਆ ਅਕਰ ਜਾ ਚੁਕੇ ਤੇ ਜਾ ਕੇ ਆਪਣਾ ਚੰਗਾ ਭੁੱਖ ਬਣਾਉਣ ਵਾਸਤੇ ਗਿਆ ਸੀਗਾ ਬਟ ਉਹਨੂੰ ਇਹ ਨਹੀਂ ਸੀ ਪਤਾ ਕਿ ਮੈਂ ਵਾਪਸ ਨਹੀਂ ਆਉਣਾ ਹਾਂ ਜਦੋਂ ਵਿਚਾਰੇ ਨੂੰ ਅੱਜ ਮਾਪਿਓ ਨੂੰ ਪਤਾ ਲੱਗਾ ਪਹਿਲਾਂ ਇੱਕ ਬ੍ਰਦਰ ਇਹਨਾਂ ਦੀ ਡੈਥ ਹੋ ਗਈ ਸੀਗੀ ਹੁਣ ਦੂਜੇ ਦੀ ਫਿਰ ਡੈਥ ਹੋ ਗਈ ਹੋਈ ਆ ਬਟ ਮਾਪਿਓ ਵਾਸਤੇ ਬਹੁਤ ਵੱਡਾ ਭਾਰਟਾ ਹੈ ਗਿਆ ਆ ਅਸੀਂ ਤਾਂ ਹੁਣ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਉਹਨਾਂ ਦੇ ਪਰਿਵਾਰ ਕੋਲ ਲਿਆ ਕੇ ਦਿੱਤੀ ਜਾਵੇ ਜੋ ਕਿ ਆਖਰੀ ਰਸਮ ਜੜੀਆਂ ਬਚਾਨੇ ਪੂਰੀ ਕਰ ਸਕਣ ਨਾਲ ਇਹਦਾ ਚਿਹਰਾ ਦੇਖ ਰਹੇ ਹਾਂ ਅਸੀਂ ਸਵੇਰ ਵੀ ਦੋ ਤਿੰਨ ਇੰਟਰਵਿਊ ਦਿੱਤੀਆਂ ਹੋਈਆਂ ਨੇ ਤੇ ਸਰਕਾਰ ਤਾਂ ਕੋਸ਼ਿਸ਼ ਕਰ ਰਹੀ ਹੈ ਬਾਕੀ ਉਸੇ ਆਪਣੇ ਐਮਐਲਏ ਅਮਰਸ਼ੇ ਸਿੰਘ ਸ਼ਰੀ ਕੋਲ ਸੀ ਜੋ ਵੀ ਬੇਨਤੀ ਕਰਦੇ ਆ ਕਿ ਜੋ ਵੀ ਪ੍ਰਵਾਦ ਦੀ ਮਤ ਹੋ ਸਕੀ ਉਹ ਕੀਤੀ ਜਾਵੇ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਜਿਹੜੀ ਵਾਪਸ ਲਿਆਂਦੀ ਕੋਸ਼ਿਸ਼